ਦੋਸਤੋ, ਸਭ ਤੋਂ ਪਹਿਲਾਂ ਆਪਾਂ ਆਪਣੇ ਕ੍ਰੋਮ ਬ੍ਰਾਊਜ਼ਰ ਦੇ ਵਿੱਚ ਜਾਵਾਂਗੇ ਅਤੇ ਉੱਪਰ ਸੱਜੇ ਹੱਥ ਤਿੰਨ ਡਾਟ ਦੇ ਉੱਪਰ ਕਲਿੱਕ ਕਰਕੇ ਆਪਾਂ ਕ੍ਰੋਮ ਬ੍ਰਾਊਜ਼ਰ ਦੀ ਸੈਟਿੰਗ ਤੇ ਕਲਿੱਕ ਕਰ ਲਵਾਂਗੇ। ਇਸ ਦੇ ਵਿੱਚੋਂ ਸਭ ਤੋਂ ਪਹਿਲਾਂ ਆਪਾਂ ਪੇਮੈਂਟ ਮੈਥਡ ਵਾਲੀ ਸੈਟਿੰਗ ਦੇ ਉੱਪਰ ਜਾਵਾਂਗੇ। ਇੱਥੇ ਤੁਸੀਂ ਦੇਖੋਗੇ ਕਿ Save and fill payment method ਵਾਲੀ ਜਿਹੜੀ ਸਭ ਤੋਂ ਪਹਿਲੀ ਸੈਟਿੰਗ ਹੈ, ਇਹ ਬਾਈ ਡਿਫਾਲਟ ਔਨ ਹੋਵੇਗੀ। ਤੁਸੀਂ ਇਸ ਨੂੰ ਬੰਦ ਕਰ ਲੈਣਾ ਹੈ। ਹੁੰਦਾ ਕੀ ਹੈ ਕਿ ਜਦੋਂ ਤੁਸੀਂ ਕੋਈ ਪੇਮੈਂਟ ਕਰਦੇ ਹੋ ਤਾਂ ਫਿਰ ਉਸ ਵਕਤ ਇਹ Save and fill payment method ਵਾਲੀ ਜਿਹੜੀ ਸੈਟਿੰਗ ਹੈਗੀ, ਇਹ ਆਟੋਮੈਟਿਕਲੀ ਤੁਹਾਡੀ ਪੇਮੈਂਟ ਮੈਥਡ ਨੂੰ ਸੇਵ ਕਰ ਲੈਂਦੀ ਹੈ ਅਤੇ ਉਸ ਦੇ ਨਾਲ ਤੁਹਾਡੇ ਮੋਬਾਈਲ ਦੀ ਹਿਸਟਰੀ ਦੇ ਵਿੱਚ ਉਹ ਵਾਲਾ ਤੁਹਾਡੀ ਪੇਮੈਂਟ ਦਾ ਮੈਥਡ ਸੇਵ ਹੋ ਜਾਂਦਾ ਹੈ। ਬੇਸ਼ੱਕ ਇਹ ਵਾਲੀ ਸੈਟਿੰਗ ਤੁਹਾਨੂੰ ਅਗਲੀਆਂ ਪੇਮੈਂਟਾਂ ਕਰਨ ਦੇ ਲਈ ਮਦਦ ਕਰਨ ਦੇ ਲਈ ਬਣਾਈ ਹੁੰਦੀ ਹੈ। ਜੇਕਰ ਤੁਸੀਂ ਇਸ ਨੂੰ ਔਨ ਰੱਖਣਾ ਚਾਹੁੰਦੇ ਹੋ ਤਾਂ ਫਿਰ ਇੱਥੇ ਦੂਸਰੀ setting Verify that it is you to autofill payment method ਨੂੰ ਔਨ ਕਰ ਲੈਣਾ ਆਪਾਂ। ਇਸ ਨੂੰ ਔਨ ਕਰਨ ਲੱਗਿਆਂ ਤੁਹਾਡਾ ਫਿੰਗਰਪ੍ਰਿੰਟ ਜਾਂ ਤੁਹਾਡਾ ਪੈਟਰਨ ਮੰਗਿਆ ਜਾਵੇਗਾ। ਉਸ ਤੋਂ ਬਾਅਦ ਇਹ ਸੈਟਿੰਗ ਔਨ ਹੋ ਜਾਵੇਗੀ। ਹੁਣ ਇਸ ਦਾ ਕੀ ਫਾਇਦਾ ਹੋਏਗਾ? ਤੁਹਾਡੀ ਪੇਮੈਂਟਾਂ ਫਾਸਟ ਤਾਂ ਹੋਣਗੀਆਂ ਹੀ, ਪਰੰਤੂ ਤੁਹਾਡੀ ਆਟੋਫਿਲ ਪੇਮੈਂਟ ਮੈਥਡ ਜਦੋਂ ਆਉਣਗੇ ਤਾਂ ਉਸ ਵਕਤ ਤੁਹਾਨੂੰ ਵੈਰੀਫਾਈ ਕੀਤਾ ਜਾਵੇਗਾ। ਆਪਣੇ ਆਪ ਹੀ ਉਹ ਵਾਲਾ ਡਾਟਾ ਨਹੀਂ ਭਰਿਆ ਜਾਵੇਗਾ, ਸਗੋਂ ਤੁਹਾਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਭਰਿਆ ਜਾਵੇਗਾ। ਵੈਰੀਫਾਈ ਕਰਨ ਦੇ ਲਈ ਤੁਹਾਡਾ ਫਿੰਗਰਪ੍ਰਿੰਟ ਵੀ ਮੰਗਿਆ ਜਾ ਸਕਦਾ ਹੈ ਜਾਂ ਫਿਰ ਤੁਹਾਡਾ ਮੋਬਾਈਲ ਦਾ ਲਗਾਇਆ ਹੋਇਆ ਪੈਟਰਨ ਤੁਹਾਡਾ ਮੋਬਾਈਲ ਮੰਗੇਗਾ, ਜਿਸ ਚੀਜ਼ ਨੂੰ ਤੁਸੀਂ ਤਰਜੀਹ ਦਿੱਤੀ ਹੋਈ ਹੈ। ਹੁਣ ਆਪਾਂ ਇੱਥੋਂ ਵਾਪਸ ਆ ਜਾਵਾਂਗੇ ਅਤੇ ਇਹਨਾਂ ਸੈਟਿੰਗਾਂ ਨੂੰ ਸਕਰੋਲ ਕਰਕੇ ਉੱਪਰ ਲੈ ਕੇ ਜਾਵਾਂਗੇ। ਸਾਈਟ ਸੈਟਿੰਗ ਤੇ ਕਲਿੱਕ ਕਰਨ ਤੋਂ ਬਾਅਦ ਇਹ ਆਪਸ਼ਨਾਂ ਦੇ ਵਿੱਚੋਂ ਆਪਾਂ ਥਰਡ ਪਾਰਟੀਜ਼ ਕੁਕੀਜ਼ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ ਅਤੇ ਇੱਥੋਂ ਆਪਾਂ ਬਲੌਕ ਥਰਡ ਪਾਰਟੀਜ਼ ਕੁਕੀਜ਼ ਵਾਲੀ ਆਪਸ਼ਨ ਨੂੰ ਔਨ ਕਰ ਲੈਣਾ ਹੈ। ਤੁਹਾਡੇ ਮੋਬਾਈਲ ਦੇ ਵਿੱਚ ਹੋ ਸਕਦਾ ਕਿ ਅਲਾਓ ਥਰਡ ਪਾਰਟੀ ਕੁਕੀਜ਼ ਵਾਲੀ ਆਪਸ਼ਨ ਔਨ ਹੋਵੇ, ਤਾਂ ਆਪਾਂ ਇਸ ਨੂੰ ਔਨ ਨਹੀਂ ਕਰਨਾ। ਇਸ ਨੂੰ ਬੰਦ ਕਰਕੇ ਆਪਾਂ ਬਲੌਕ ਥਰਡ ਪਾਰਟੀ ਕੁਕੀਜ਼ ਵਾਲੀ ਆਪਸ਼ਨ ਨੂੰ ਔਨ ਕਰ ਲੈਣਾ ਹੈ। ਇਸ ਦਾ ਫਾਇਦਾ ਇਹ ਹੋਵੇਗਾ ਕਿ ਤੁਹਾਡਾ ਮੋਬਾਈਲ ਥਰਡ ਪਾਰਟੀ ਕੁਕੀਜ਼ ਨੂੰ ਬਲੌਕ ਕਰ ਦੇਵੇਗਾ, ਜਿਹਦੇ ਨਾਲ ਤੁਹਾਡਾ ਮੋਬਾਈਲ ਫੋਨ ਹੋਰ ਵਧੇਰੇ ਸੁਰੱਖਿਅਤ ਹੋ ਜਾਵੇਗਾ। ਹੁਣ ਆਪਾਂ ਇੱਥੋਂ ਵਾਪਸ ਆ ਜਾਵਾਂਗੇ। ਵਾਪਸ ਆਉਣ ਤੋਂ ਬਾਅਦ ਹੁਣ ਇੱਕ ਇੱਥੇ ਆਪਸ਼ਨ ਸਾਨੂੰ ਨਜ਼ਰ ਆਵੇਗੀ, ਪੌਪ ਅਪਸ ਐਂਡ ਰੀਡਾਇਰੈਕਟਸ। ਆਪਾਂ ਇਸ ਨੂੰ ਔਨ ਕਰਾਂਗੇ। ਔਨ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਦੇ ਵਿੱਚ ਬਾਈ ਡਿਫਾਲਟ ਹੋ ਸਕਦਾ ਇਹ ਆਪਸ਼ਨ ਔਨ ਹੋਵੇ। ਆਪਾਂ ਇਸ ਨੂੰ ਔਨ ਨਹੀਂ ਕਰਨਾ, ਆਪਾਂ ਇਸ ਨੂੰ ਆਫ ਹੀ ਰੱਖਣਾ ਹੈ। ਹੁਣ ਆਪਾਂ ਇੱਥੋਂ ਫਿਰ ਵਾਪਸ ਆ ਜਾਵਾਂਗੇ। ਹੁਣ ਇੱਥੋਂ ਫਿਰ ਸਕਰੋਲ ਕਰਕੇ ਉੱਪਰ ਨੂੰ ਲੈ ਕੇ ਜਾਵਾਂਗੇ ਤਾਂ ਇੱਥੇ ਤੁਹਾਨੂੰ ਇੱਕ ਹੋਰ ਆਪਸ਼ਨ ਨਜ਼ਰ ਆਵੇਗੀ, ਇੰਟਰੂਸਿਵ ਐਡ। ਆਪਾਂ ਇੰਟਰੂਸਿਵ ਐਡ ਦੇ ਉੱਪਰ ਕਲਿੱਕ ਕਰਾਂਗੇ ਅਤੇ ਇਹ ਆਪਸ਼ਨ ਵੀ ਤੁਹਾਡੇ ਮੋਬਾਈਲ ਦੇ ਵਿੱਚ ਬਾਈ ਡਿਫਾਲਟ ਔਨ ਹੋ ਸਕਦੀ ਹੈ। ਇਸ ਨੂੰ ਵੀ ਤੁਸੀਂ ਆਫ ਕਰਕੇ ਰੱਖਣਾ ਹੈ। ਇੱਥੋਂ ਆਪਾਂ ਫਿਰ ਵਾਪਸ ਆ ਜਾਵਾਂਗੇ। ਹੁਣ ਇੱਥੋਂ ਇੱਕ ਤੁਸੀਂ ਦੇਖੋ, ਥਰਡ ਪਾਰਟੀ ਸਾਈਨ ਇਨ ਵਾਲੀ ਆਪਸ਼ਨ ਵੀ ਆਪਾਂ ਨੂੰ ਨਜ਼ਰ ਆ ਰਹੀ ਹੈ। ਆਪਾਂ ਇਸ ਨੂੰ ਕਲਿੱਕ ਕਰਾਂਗੇ ਤਾਂ ਇਹ ਆਪਸ਼ਨ ਵੀ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਬਾਈ ਡਿਫਾਲਟ ਔਨ ਹੋ ਸਕਦੀ ਹੈ। ਇਸ ਨੂੰ ਵੀ ਤੁਸੀਂ ਬੰਦ ਕਰ ਦੇਣਾ ਹੈ। ਇਸ ਨੂੰ ਬੰਦ ਕਰਨ ਦੇ ਨਾਲ ਕੀ ਹੁੰਦਾ ਹੈ? ਕਈ ਵਾਰ ਤੁਸੀਂ ਕਿਸੇ ਸਾਈਟ ਨੂੰ ਖੋਲ੍ਹਦੇ ਹੋ ਤਾਂ ਉੱਥੋਂ ਥਰਡ ਪਾਰਟੀ ਦੇ ਵਿੱਚ ਆਟੋਮੈਟਿਕਲੀ ਤੁਹਾਨੂੰ ਉਹ ਸਾਈਟ ਲੈ ਕੇ ਚਲੀ ਜਾਂਦੀ ਹੈ। ਜੇਕਰ ਤੁਸੀਂ ਇਸ ਨੂੰ ਬੰਦ ਰੱਖੋਗੇ ਤਾਂ ਫਿਰ ਉਸ ਸਾਈਟ ਤੋਂ ਥਰਡ ਪਾਰਟੀ ਦੀ ਸਾਈਟ ਦੇ ਵਿੱਚ ਤੁਸੀਂ ਸਾਈਨ ਇਨ ਆਟੋਮੈਟਿਕਲੀ ਨਹੀਂ ਕਰੋਗੇ, ਸਗੋਂ ਤੁਹਾਡੇ ਕੋਲੋਂ ਪਰਮਿਸ਼ਨ ਲਈ ਜਾਵੇਗੀ। ਸੋ ਇਹ ਕੁਝ ਸੈਟਿੰਗਾਂ ਹੈ। ਜੇਕਰ ਇਹਨਾਂ ਸੈਟਿੰਗਾਂ ਨੂੰ ਤੁਸੀਂ ਤਰੀਕੇ ਦੇ ਨਾਲ ਔਨ ਆਫ ਕਰਦੇ ਹੋ ਤਾਂ ਫਿਰ ਤੁਹਾਡਾ ਮੋਬਾਈਲ ਫੋਨ ਹੋਰ ਵਧੇਰੇ ਸੁਰੱਖਿਅਤ ਹੋ ਜਾਂਦਾ ਹੈ।